ਖੋਲੇ ਮੈਂ ਕਿਹਾ।
ਕਿਉਂ ਖੋਲਿਆ ਤੁਹਾਨੂੰ? ਕਿੰਨੇ ਚਿਰ ਦਾ ਬੰਦ ਕਰਾਇਆ ਸੀ?
ਇਹ ਕੌਣ ਆ? ਅੱਛਾ, ਇਹ ਹੀਰਾ ਪਨੀਰ ਵਾਲਾ ਵੀਰ ਆ ਜਿਹੜਾ ਰੱਜ ਕੇ ਕਿਸਾਨਾਂ ਦਾ ਸਾਥ ਦੇਣਾ। ਕਿਸਾਨਾਂ ਦੇ ਦੁੱਧ ਨਾਲ ਹੀ ਪਨੀਰ ਬਣਦਾ ਵਾ, ਇਹਦੇ ਨਾਲ ਹੀ ਮਸ਼ਹੂਰ ਹੋਏ ਜੇ।
ਉਹ ਤੇ ਭਰਾਵਾ, ਮੈਂ ਕਿਹਾ ਕਿਸਾਨਾਂ ਦੇ ਨਾਲ ਹੀ ਆ।
ਨਹੀਂ, ਕਿਸਾਨਾਂ ਨਾਲ ਕਿੱਥੇ ਜੇ ਤੁਸੀਂ? ਦੱਸੋ, ਦੱਸੋ, ਆਹ ਕੀ ਕਰਨ ਡਏ ਜੇ?
ਕਰਦੇ ਬੰਦ ਕਰ।
ਆਹ ਕੀ ਕਰਨ ਡਏ ਜੇ?
ਕੁੱਤਾ ਕੁੜੀਓ।
ਤੁਹਾਨੂੰ ਪਨੀਰ ਦੀ ਪਈ ਆ ਵੇਚਣ ਦੀ। ਉਧਰੋਂ ਸਾਡਾ ਆਗੂ ਮਰਨ ਵਰਤ ਤੇ ਬੈਠਾ ਕੋਈ ਮੈਂ ਨਾ ਆ ਵੇਖ
ਧਰਿਆ ਨੇ ਸਾਰਾ ਕੁਝ ਇਹਨਾਂ ਨੇ ਚਲਾਇਆ
ਚੁੱਕ ਆ, ਚੁੱਕ, ਖੜ ਅੰਦਰ ਇਹਨੂੰ ਸਾਰਿਆਂ ਨੂੰ। ਚੁੱਕ, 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 ਖੜ ਅੰਦਰ ਆ, ਦੁੱਧ ਵੀ ਚੁੱਕ, ਚੁੱਕ ਸਾਰਾ ਕੁਛ, ਸ਼ਟਰ ਸੁੱਟ।
ਖਿਲਾਰ ਦਾ ਫਿਰ ਤੁਸੀਂ ਕਿਹੜਾ ਸਾਡਾ ਨੁਕਸਾਨ ਕੀਤਾ? ਚੁੱਕਾ ਇਹਨਾਂ ਨੂੰ ਸਾਰਾ ਕੁਝ।
ਪ੍ਰਧਾਨ ਜੀ,
ਇਹ ਹੀਰਾ ਪਨੀਰ ਵਾਲਾ ਹੀ।
ਇਹ ਹੀ ਗੁਰੂਆ, ਤੂੰ ਕਿਹੜੇ ਕੰਮਾਂ 'ਚ ਪਿਆ ਆ?
ਇੰਨਾ ਮੇਰੇ ਬੰਦ ਹੋ ਜਾਏਗੀ। ਉਹ ਨਹੀਂ ਬੋਲ ਬੰਦ।
ਇੱਕ ਹਫਤਾ ਉੱਤੇ ਹੋ ਕੇ ਚਲਾ।
ਸਵੇਰੇ ਬੰਦ ਸੀ।
ਉਹ ਤੁਹਾਡੀਆਂ ਇੰਨੀਆਂ ਵੀਡੀਓ ਆਉਂਦੀਆਂ ਮੁੰਡੇ ਤੁਹਾਡੇ ਦੀਆਂ,
ਉਹ ਜਾ ਕੇ ਉਹ ਤੂੰ
ਤੁਹਾਡੀ
ਉਹ ਤੁਸੀਂ ਸੋਚ ਲਓ
ਉਹ
ਉਹ ਤੁਸੀਂ ਸੋਚ ਲਓ
ਤੁਸੀਂ ਸਾਰਾ ਕੁਝ
ਭਰਾਵਾ ਬੰਦ ਹੀ
ਕੋਈ ਬੰਦਾ ਮਾੜੀ ਮੋਟੀ ਦਾ।
ਹੈਂ।
ਹੁਣੇ ਖੋਲੀ ਅਜੇ।
ਉਹ ਕਿੱਥੇ ਖੋਲੀ?
ਪਰ ਕਿਹੜੀ ਗੱਲੋਂ ਖੋਲੀ ਸਾਡੀ?
ਉਹ ਵੇਖ ਕਿੱਡਾ ਮਾਲ ਬਣਿਆ।
ਮੈਂ ਕਿਹਾ ਚੱਲ ਤੁਸੀਂ ਤਿੰਨ ਵਾਰ ਟਾਈਮ ਦਿੱਤਾ।
ਉਧਰ ਵੇਖ, ਉਧਰ ਵੇਖ, ਉਧਰ ਵੇਖ।
4 ਵਜੇ ਤੋਂ ਪਹਿਲਾਂ ਨਹੀਂ ਟਾਈਮ।
ਬੰਦ ਕਰ ਦੇ।
ਕਿਉਂ ਆਪਣਾ ਨਾਂ ਖਰਾਬ ਨਾਂ ਨੂੰ? ਜੇ 365 ਦਿਨਾਂ ਨਾਲ ਨਹੀਂ ਰੱਜੇ ਤੇ ਅੱਜ ਵੀ ਨਹੀਂ ਰੱਜਣਾ ਤੁਸੀਂ।
ਕੋਈ ਮੈਨੂੰ
ਕਰਦੀ ਆ।
ਆਹੋ, ਨਹੀਂ ਭਾਈ, ਇਹਨਾਂ ਨੂੰ ਕੋਈ ਇੱਕ ਹੁਣ ਜਦੋਂ ਪੰਜਾਬ ਬੰਦ ਦੀ ਕਾਲ ਆਈ, ਇਹਨਾਂ ਨੂੰ ਆਪ ਨੂੰ ਚਾਹੀਦੀ ਆ।
ਉਹ ਕਰਦੀ ਭਰਾ ਕਰਦਿਆਂ ਵੇ
ਕਰ ਨਹੀਂ ਦਿੱਤੇ ਆ ਕਰਾਉਣ
ਤੇ ਆਹ ਕਿੱਡਾ ਤਗੜਾ ਨਾਂ, ਪਰ ਤੁਸੀਂ ਆਪ ਆ ਸ਼ਰਮ ਆਉਣੀ ਚਾਹੀਦੀ।
ਕਾਊਂਟਰ ਇੱਥੇ ਰਹਿਣੇ ਆ।
ਦੁਕਾਨ ਖੋਲਣ ਲੱਗੇ ਅੱਜ 30 ਤਰੀਕ ਨੂੰ ਦੁਕਾਨ ਖੋਲਣ ਲੱਗਿਆ, ਸ਼ਰਮ ਆਉਣੀ ਚਾਹੀਦੀ ਹੀਰੇ ਭਾਜੀ।
ਭਰਾ ਮੈਂ ਨਹੀਂ ਹੈਗੀ ਭਰਾਵਾ, ਚਾਹ ਬੰਦ ਬੰਦ ਕਰਦੀ ਵਾ।
ਆਹੋ, ਪਰ ਛਡਾਓ ਸ਼ਟਰ ਪ੍ਰਸ਼ਾਸਨ ਨੂੰ, ਅਸੀਂ ਆਂਦੇ ਛਡਾਓ। ਜਦੋਂ ਅਸੀਂ ਕਾਲ ਦਿੱਤੀ, ਤੁਸੀਂ ਕੌਣ ਹੁੰਦੇ ਜੇ ਖੋਲਣ ਵਾਲੇ?
ਤੁਹਾਡਾ ਫਰਜ਼ ਨਹੀਂ ਬਣਦਾ ਭਾਜੀ ਇਹ ਗੱਲ ਆ। ਅੱਜ ਸਾਡੇ ਵਾਸਤੇ ਇੰਨਾ ਕੁਝ ਆ।
ਪਰ ਨਹੀਂ ਖੋਲੀ ਭਰਾਵਾ ਤੇ
ਖੋਲੀ ਆ, ਖੋਲੀ ਗੋੜੀ ਆ, ਤੁਸੀਂ ਸਾਰਾ ਕੁਝ ਜਾਣਦੇ ਜੇ।
ਸਾਹਮਣੇ ਆਏ ਆ ਤਾਂ ਮੈਂ ਗੱਲ
ਆ ਬਣਾਏ ਇੱਥੇ ਤੁਸੀਂ ਤੁਹਾਡੇ ਹਫਤੇ।
ਜਿੰਦਾਬਾਦ, ਜਿੰਦਾਬਾਦ,
ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ,
ਜਿੰਦਾਬਾਦ,
ਮੋਦੀ ਸਰਕਾਰ ਮੋਦੀ ਸਰਕਾਰ।
ਮੁਰਦਾਬਾਦ। ਕਰ ਕਰ ਬੰਦ,
ਛੋਟਾ ਲਗਾ ਲੈ, ਸਾਰੀ ਚਾਹ ਚੁੱਕ ਕੇ ਰੁਕ ਜਾਣੀ।
ਕਰ ਬੰਦ।
ਪਨੀਰ ਵਾਲਾ ਹੀਰਾ ਪਨੀਰ ਵਾਲਾ।
ਮੈਂ ਜੋ ਇੱਕ ਦਿਨ ਨਹੀਂ ਤੁਸੀਂ ਕੱਢ ਸਕਦੇ, ਉਹਨੂੰ 33 ਦਿਨ ਹੋ ਗਏ ਭੁੱਖ ਹੜਤਾਲ ਤੇ ਬੈਠੇ ਨੂੰ। ਇੱਕ ਦਿਨ ਨਹੀਂ ਨਿਕਲਣ ਡਿਆ ਤੁਹਾਡੇ ਕੋਲ ਪਨੀਰ ਵੇਚਣ ਤੋਂ ਬਿਨਾਂ। ਤੂੰ 365 ਦਿਨਾਂ ਨਾਲ ਨਹੀਂ ਰੱਜਦਾ ਤੇ ਇੱਕ ਨਾਲ ਰੱਜ ਲੇਗਾ।
ਇਹਨਾਂ ਦਾ ਮੁੰਡਾ ਬੜੀਆ ਪਾਉਂਦਾ ਸੀ ਬਣਾ ਬਣਾ ਕੇ, ਤੇ ਅੱਜ ਇਹੋ ਖੋਲ ਕੇ
ਹੋਰ ਕੀ ਆ? ਮੈਂ ਕਿਹਾ ਇਹਦੀਆਂ ਵੀ ਸੋਸ਼ਲ ਮੀਡੀਆ ਤੇ ਹੀ ਪੈਣਗੀਆਂ, ਹੌਸਲਾ ਕਰ।
ਹੁਣ ਇਹਦੇ 4 ਦਿਨ ਇਹੋ ਪਾਵਾਂਗੇ ਕੀ ਆ।
ਇਹ ਵੀ ਚੈਨਲਾਂ ਤੇ ਚੱਲੂਗਾ।
ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ। ਚਲੋ
ਮੋਦੀ ਸਰਕਾਰ, ਮੋਦੀ ਸਰਕਾਰ।
ਜਿੰਦਾਬਾਦ। ਸਾਰਾ ਸ਼ਹਿਰ ਬੰਦ ਹੈ ਤੇ ਇਹਦਾ
ਬੈਂਕ ਵਾਲੇ ਕਹਿਣ
ਜਦੋਂ ਅਸੀਂ ਕਾਲ ਦਿੱਤੀ, ਤੁਸੀਂ ਕੌਣ ਹੁੰਦੇ ਜੇ ਖੋਲ੍ਹਣ ਵਾਲੇ?
ਲਾਓ ਨਾਰਾ।
ਦਿਓ ਸਾਥ, ਦਿਓ ਸਾਥ ਦਿਓ ਕਿਸਾਨਾਂ ਦਾ। ਤੁਹਾਡਾ ਵੀ ਫਾਇਦਾ ਇਹਦੇ ਵਿੱਚ।
ਆ ਮਨਾਏ
ਕਿਸਾਨ ਮਜ਼ਦੂਰ ਏਕਤਾ!